ਪਿਆਰੇ ਬੱਚਿਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਪਾਠ 9, ਦੁੱਧ ਦੀਆਂ ਮੁੱਛਾਂ। ਠੀਕ ਹੈ, ਦੁੱਧ ਦੀਆਂ ਮੁੱਛਾਂ। ਦੇਖੋ, ਪਾਠ ਆਪਾਂ ਸ਼ੁਰੂ ਤੋਂ ਪਹਿਲਾਂ ਪੜਾਂਗੇ, ਫਿਰ ਇਹਨੂੰ ਸਮਝਾਂਗੇ, ਨਾਲ ਨਾਲ ਸਮਝਦੇ ਜਾਵਾਂਗੇ, ਨਾਲ ਨਾਲ ਹੀ ਪੜ੍ਹਦੇ ਜਾਵਾਂਗੇ। ਠੀਕ ਹੈ। ਸਵੇਰ ਦਾ ਵੇਲਾ ਸੀ, ਅਰਹਾਨ ਸਕੂਲ ਜਾਣ ਲਈ ਤਿਆਰ ਹੋ ਰਿਹਾ ਸੀ। ਅਰਹਾਨ ਦੀ ਵੱਡੀ ਦੀਦੀ ਉਸ ਲਈ ਦੁੱਧ ਦਾ ਗਲਾਸ ਲੈ ਕੇ ਆਈ। ਕਹਿੰਦੇ ਸਵੇਰ ਦਾ ਵੇਲਾ ਸੀ, ਵੇਲਾ ਮਤਲਬ ਬੇਟਾ ਸਮਾਂ। ਤੇ ਦੇਖੋ, ਸਕੂਲ ਆਪਾਂ ਸਵੇਰੇ ਸਵੇਰੇ ਹੀ ਜਾਂਦੇ ਹਾਂ, ਹੈ ਨਾ, ਤਾਂ ਇਸ ਕਰਕੇ ਸਵੇਰ ਦਾ ਸਮਾਂ ਸੀਗਾ, ਵੇਲਾ ਮਤਲਬ ਸਮਾਂ। ਤਾਂ ਜਿਹੜਾ ਅਰਹਾਨ ਨਾਮ ਦਾ ਇੱਕ ਬੱਚਾ ਹੈਗਾ, ਉਹ ਸਕੂਲ ਜਾਣ ਲਈ ਤਿਆਰ ਹੋ ਰਿਹਾ ਸੀਗਾ ਅਤੇ ਅਰਹਾਨ ਦੀ ਜਿਹੜੀ ਦੀਦੀ ਸੀ, ਉਹਦੀ ਭੈਣ, ਉਹਦੇ ਲਈ ਦੁੱਧ ਦਾ ਗਲਾਸ ਲੈ ਕੇ ਆਈ। ਦੇਖੋ, ਬਹੁਤ ਸਾਰੇ ਬੱਚੇ ਸਵੇਰੇ ਸਵੇਰੇ ਨਾ ਦੁੱਧ ਪੀਂਦੇ ਆ, ਹੈ ਨਾ। ਉਸੇ ਤਰ੍ਹਾਂ ਅਰਹਾਨ ਵੀ ਜਿਹੜਾ ਹੈਗਾ ਉਹ ਦੁੱਧ ਪੀਂਦਾ, ਰੋਜ਼ ਪੀਂਦਾ ਹੋਣਾ, ਇਸੇ ਕਰਕੇ ਉਹਦੀ ਦੀਦੀ ਹੈ ਜਿਹੜੀ ਉਹਦੇ ਲਈ ਦੁੱਧ ਦਾ ਗਲਾਸ ਲੈ ਕੇ ਆਈ ਹੈ, ਹੈ ਨਾ। ਤਾਂ ਉਹਦੀ ਦੀਦੀ ਆ ਕੇ ਉਹਨੂੰ ਕਹਿੰਦੀ, ਲੈ ਵੀਰ, ਦੁੱਧ ਪੀ ਲੈ। ਦੀਦੀ ਨੇ ਅਰਹਾਨ ਨੂੰ ਗਲਾਸ ਫੜਾਉਂਦੇ ਹੋਏ ਕਿਹਾ। ਮਤਲਬ ਜਿਹੜੀ ਅਰਹਾਨ ਦੀ ਦੀਦੀ ਸੀ, ਉਹਦੀ ਭੈਣ ਸੀ, ਉਹਨੇ ਅਰਹਾਨ ਨੂੰ ਗਲਾਸ ਫੜਾਉਂਦੇ ਹੋਏ ਕਿਹਾ ਕਿ ਲੈ ਵੀਰ, ਦੁੱਧ ਪੀ ਲੈ। ਅਰਹਾਨ ਨੇ ਦੁੱਧ ਵੱਲ ਵੇਖ ਕੇ ਕਿਹਾ, ਨਹੀਂ ਦੀਦੀ, ਮੈਂ ਦੁੱਧ ਨਹੀਂ ਪੀਣਾ। ਹੁਣ ਦੇਖੋ ਬੇਟਾ, ਬਹੁਤ ਸਾਰੇ ਬੱਚਿਆਂ ਨੂੰ ਤਾਂ ਦੁੱਧ ਬਹੁਤ ਪਸੰਦ ਹੁੰਦਾ ਪੀਣਾ, ਹੈ ਨਾ, ਪਰ ਬਹੁਤ ਸਾਰੇ ਬੱਚਿਆਂ ਨੂੰ ਦੁੱਧ ਪੀਣਾ ਪਸੰਦ ਵੀ ਨਹੀਂ ਹੁੰਦਾ, ਫਿਰ ਉਹ ਤਰ੍ਹਾਂ ਤਰ੍ਹਾਂ ਦੇ ਬਹਾਨੇ ਲਾਉਂਦੇ ਆ। ਉਸੇ ਤਰ੍ਹਾਂ ਜਿਹੜਾ ਅਰਹਾਨ ਸੀ, ਉਹ ਵੀ ਇੱਕ ਬਹਾਨੇਬਾਜ਼ ਸੀਗਾ ਅਤੇ ਉਹਨੇ ਦੁੱਧ ਵੱਲ ਵੇਖਿਆ ਅਤੇ ਉਹਨੇ ਕਿਹਾ ਕਿ ਦੀਦੀ, ਮੈਂ ਦੁੱਧ ਨਹੀਂ ਪੀਣਾ। ਦੀਦੀ ਨੇ ਪੁੱਛਿਆ, ਤੂੰ ਦੁੱਧ ਕਿਉਂ ਨਹੀਂ ਪੀਣਾ? ਅਰਹਾਨ ਨੇ ਬਹਾਨਾ ਲਾਇਆ, ਦੀਦੀ, ਦੁੱਧ ਪੀ ਕੇ ਮੇਰੇ ਢਿੱਡ ਵਿੱਚ ਗੜਬੜ ਹੋ ਜਾਂਦੀ ਏ। ਠੀਕ ਹੈ। ਤਾਂ ਹੁਣ ਦੇਖੋ, ਦੀਦੀ ਨੇ ਜਦੋਂ ਪੁੱਛਿਆ ਅਰਹਾਨ ਨੂੰ ਵੀ ਤੂੰ ਦੁੱਧ ਕਿਉਂ ਨਹੀਂ ਪੀਣਾ, ਤਾਂ ਉਹਨੇ ਫਿਰ ਕੀ ਬਹਾਨਾ ਲਾਤਾ ਕਿ ਦੁੱਧ ਪੀ ਕੇ ਉਹਦੇ ਢਿੱਡ 'ਚ ਗੜਬੜ ਹੁੰਦੀ ਹੈ। ਗੜਬੜ ਮਤਲਬ ਖਰਾਬੀ ਹੋ ਜਾਂਦੀ ਹੈ, ਮਤਲਬ ਦੁੱਧ ਉਹਦੇ ਜਿਹੜਾ ਹੈਗਾ ਪੇਟ, ਢਿੱਡ, ਹੈ ਨਾ, ਉਹਨੂੰ ਖਰਾਬ ਕਰ ਦਿੰਦਾ। ਤਾਂ ਇਸ ਕਰਕੇ ਉਹਨੇ ਇਹ ਬਹਾਨਾ ਲਾਤਾ। ਹੁਣ ਜਿਹੜੀ ਦੀਦੀ ਹੈ, ਉਹਨੂੰ ਪਤਾ ਸੀਗਾ ਕਿ ਉਹ ਬਹਾਨਾ ਲਾ ਰਿਹਾ, ਹੈ ਨਾ। ਦੀਦੀ ਨੂੰ ਪਤਾ ਸੀ ਕਿ ਉਹ ਬਹਾਨਾ ਬਣਾ ਰਿਹਾ ਏ। ਦੀਦੀ ਮੰਮੀ ਨੂੰ ਬੁਲਾ ਲਿਆਈ। ਹੁਣ ਦੇਖੋ, ਭੈਣ ਭਰਾ ਦਾ ਪਤਾ ਹੀ ਹੁੰਦਾ ਆਪਾਂ ਨੂੰ ਇੱਕ ਦੂਜੇ ਦਾ, ਹੈ ਨਾ, ਵੀ ਕਿਹੜਾ ਬਹਾਨੇ ਲਾ ਰਿਹਾ, ਕਦੋਂ ਬਹਾਨੇ ਲਾ ਰਿਹਾ। ਅਤੇ ਉਦੋਂ ਬਾਅਦ ਫਿਰ ਮੰਮੀਆਂ ਨੂੰ ਤਾਂ ਸਭ ਕੁਛ ਹੀ ਪਤਾ ਹੁੰਦਾ ਆਪਦੇ ਬੱਚੇ ਬਾਰੇ, ਹੈ ਨਾ। ਤਾਂ ਇਸੇ ਕਰਕੇ ਜਿਹੜੀ ਦੀਦੀ ਹੈ, ਉਹਨੂੰ ਪਤਾ ਲੱਗ ਗਿਆ ਕਿ ਹੁਣ ਅਰਹਾਨ ਹੈ ਜਿਹੜਾ ਉਹ ਬਹਾਨਾ ਬਣਾ ਰਿਹਾ, ਤਾਂ ਫਿਰ ਉਹ ਮੰਮੀ ਨੂੰ ਬੁਲਾ ਲਿਆਈ। ਮੰਮੀ ਨੇ ਅਰਹਾਨ ਨੂੰ ਪੁੱਛਿਆ, ਮੇਰਾ ਅਰਹਾਨ ਪੁੱਤਰ ਦੁੱਧ ਕਿਉਂ ਨਹੀਂ ਪੀ ਰਿਹਾ? ਤਾਂ ਹੁਣ ਮੰਮੀ ਨੇ ਫਿਰ ਅਰਹਾਨ ਨੂੰ ਪੁੱਛ ਲਿਆ ਕਿ ਮੇਰਾ ਜਿਹੜਾ ਅਰਹਾਨ ਪੁੱਤਰ ਹੈ, ਉਹ ਦੁੱਧ ਕਿਉਂ ਨਹੀਂ ਪੀ ਰਿਹਾ? ਤਾਂ ਅਰਹਾਨ ਨੇ ਕਿਹਾ, ਮੰਮੀ, ਦੁੱਧ ਪੀ ਕੇ ਮੇਰਾ ਢਿੱਡ ਦੁਖਣ ਲੱਗ ਜਾਂਦਾ ਏ। ਅਰਹਾਨ ਨੇ ਫੇਰ ਬਹਾਨਾ ਲਾਇਆ। ਹੁਣ ਦੇਖੋ, ਪਹਿਲਾਂ ਉਹਨੇ ਦੀਦੀ ਕੋਲੇ ਬਹਾਨਾ ਲਾਇਆ ਦੁੱਧ ਨਾ ਪੀਣ ਦਾ, ਫਿਰ ਉਹਨੇ ਆਪਦੀ ਮੰਮੀ ਕੋਲੇ ਵੀ ਬਹਾਨਾ ਲਾਤਾ ਕਿ ਦੁੱਧ ਪੀਣ ਨਾਲ ਤਾਂ ਮੇਰਾ ਢਿੱਡ ਦੁਖਣ ਲੱਗ ਜਾਂਦਾ। ਠੀਕ ਹੈ, ਉਹਨੇ ਫੇਰ ਬਹਾਨਾ ਬਣਾਤਾ। ਅੱਗੇ ਮੰਮੀ ਕਹਿਣ ਲੱਗੇ, ਓਹੋ, ਫਿਰ ਤੇ ਤੈਨੂੰ ਆਈਸਕ੍ਰੀਮ ਵੀ ਨਹੀਂ ਮਿਲੇਗੀ। ਉਹ ਕਿਉਂ? ਅਰਹਾਨ ਨੇ ਪੁੱਛਿਆ। ਦੇਖੋ, ਮੰਮੀ ਨੇ ਫਿਰ, ਮੰਮੀ ਤਾਂ ਮੰਮੀ ਹੁੰਦੀ ਹੈ ਨਾ, ਤਾਂ ਮੰਮੀ ਨੇ ਫਿਰ ਸਮਝ ਲਿਆ ਹੁਣ ਵੀ ਅਰਹਾਨ ਬਹਾਨਾ ਬਣਾ ਰਿਹਾ ਤੇ ਇਹਨੂੰ ਕਿਵੇਂ ਆਪਾਂ ਦੁੱਧ ਪਿਆ, ਹੈ ਨਾ, ਵੀ ਪਿਆਈਏ, ਕਿਵੇਂ ਦੁੱਧ ਇਹਨੂੰ ਪਿਆਇਆ ਜਾ ਸਕਦਾ। ਤਾਂ ਉਹ ਕਹਿਣ ਲੱਗੇ ਵੀ ਫਿਰ ਤਾਂ ਤੈਨੂੰ ਆਈਸਕ੍ਰੀਮ ਵੀ ਨਹੀਂ ਮਿਲੂਗੀ। ਅਰਹਾਨ ਪੁੱਛਦਾ ਵੀ ਉਹ ਕਿਉਂ? ਕਹਿੰਦੇ ਕਿਉਂਕਿ ਉਹ ਵੀ ਦੁੱਧ ਤੋਂ ਬਣਦੀ ਹੈ।
ਠੀਕ ਹੈ, ਆਈਸਕ੍ਰੀਮ ਹੈ ਜਿਹੜੀ, ਉਹ ਵੈਸੇ ਸਾਰੇ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈ ਬੇਟਾ, ਅਤੇ ਇਸੇ ਕਰਕੇ ਅਰਹਾਨ ਨੂੰ ਵੀ ਬਹੁਤ ਪਸੰਦ ਸੀ ਆਈਸਕ੍ਰੀਮ। ਅਤੇ ਉਹਨੇ ਫਿਰ ਉਹਦੀ ਮੰਮੀ ਹੈ ਜਿਹੜੀ, ਉਹਨੇ ਕਹਿ ਤਾ ਵੀ ਆਈਸਕ੍ਰੀਮ ਵੀ ਨਹੀਂ ਮਿਲੂਗੀ ਅਰਹਾਨ ਨੂੰ, ਕਿਉਂਕਿ ਉਹ ਦੁੱਧ ਤੋਂ ਬਣਦੀ ਹੈ। ਕਹਿੰਦੇ ਹੁਣ ਅਰਹਾਨ ਨੂੰ ਨਾ ਦਹੀਂ ਮਿਲੇਗਾ, ਨਾ ਮੱਖਣ ਮਿਲੇਗਾ, ਨਾ ਗੁਲਾਬ ਜਾਮਣ ਅਤੇ ਨਾ ਪਨੀਰ ਅਤੇ ਨਾ ਰਬੜੀ ਮਲਾਈ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਕਾਹਦੇ ਤੋਂ ਬਣਦੀਆਂ ਨੇ? ਦੁੱਧ ਤੋਂ ਬਣਦੀਆਂ ਨੇ। ਇਸ ਕਰਕੇ ਹੁਣ ਦੇਖੋ, ਜਦੋਂ ਅਰਹਾਨ ਨੂੰ ਦੁੱਧ ਨਹੀਂ ਪਸੰਦ, ਉਹਨੇ ਦੁੱਧ ਨਹੀਂ ਪੀਣਾ, ਤਾਂ ਫਿਰ ਦੁੱਧ ਤੋਂ ਬਣਨ ਵਾਲੀਆਂ ਚੀਜ਼ਾਂ ਵੀ ਕਿਵੇਂ ਮਿਲਣਗੀਆਂ ਉਹਨੂੰ, ਹੈ ਨਾ? ਕਿਵੇਂ ਖਾਏਗਾ ਉਹ? ਮੰਮੀ ਨੇ ਦੀਦੀ ਨੂੰ ਦੱਸਿਆ। ਅਰਹਾਨ ਨੇ ਹੈਰਾਨ ਹੋ ਕੇ ਪੁੱਛਿਆ, ਪਰ ਕਿਉਂ? ਮੰਮੀ ਨੇ ਇਹ ਸਾਰੀਆਂ ਗੱਲਾਂ ਦੀਦੀ ਨੂੰ ਦੱਸੀਆਂ ਵੀ ਅਰਹਾਨ ਨੂੰ ਹੁਣ ਦਹੀਂ ਨਹੀਂ ਮਿਲੂਗਾ, ਨਾ ਮੱਖਣ ਮਿਲੂਗਾ, ਨਾ ਗੁਲਾਬ ਜਾਮਨ, ਨਾ ਪਨੀਰ, ਨਾ ਰਬੜੀ ਮਲਾਈ, ਹੈ ਨਾ? ਅਤੇ ਫਿਰ ਅਰਹਾਨ ਹੈਰਾਨ ਹੋ ਕੇ ਪੁੱਛਦਾ ਵੀ ਉਹ ਕਿਉਂ? ਤਾਂ ਮੰਮੀ ਨੇ ਕਿਹਾ, ਕਿਉਂਕਿ ਬੇਟਾ, ਇਹ ਸਭ ਚੀਜ਼ਾਂ ਦੁੱਧ ਤੋਂ ਬਣਦੀਆਂ ਹਨ। ਠੀਕ ਹੈ, ਪਰ ਦੁੱਧ ਪੀ ਕੇ ਤੇਰੇ ਢਿੱਡ ਵਿੱਚ ਗੜਬੜ ਹੋ ਜਾਂਦੀ ਹੈ। ਤਾਂ ਹੁਣ ਦੇਖੋ, ਮੰਮੀ ਨੂੰ ਤਾਂ ਫਿਰ ਪਤਾ ਹੈ ਨਾ ਕਿ ਅਰਹਾਨ ਨੂੰ ਕਿਵੇਂ ਸੈੱਟ ਕਰਨਾ। ਹਰ ਇੱਕ ਮੰਮੀ ਨੂੰ ਪਤਾ ਹੁੰਦਾ ਕਿ ਆਪਦੇ ਬੱਚੇ ਨੂੰ ਉਹਨੂੰ ਕਿਵੇਂ ਲਾਈਨ 'ਤੇ ਲੈ ਕੇ ਆਉਣਾ ਹੈ ਨਾ। ਤਾਂ ਮੰਮੀ ਨੇ ਕਿਹਾ ਵੀ ਬੇਟਾ, ਇਸ ਕਰਕੇ ਤੈਨੂੰ ਮਤਲਬ ਇਹ ਸਾਰੀਆਂ ਚੀਜ਼ਾਂ ਨਹੀਂ ਮਿਲਣਗੀਆਂ, ਕਿਉਂਕਿ ਇਹ ਚੀਜ਼ਾਂ ਸਾਰੀਆਂ ਦੁੱਧ ਤੋਂ ਬਣਦੀਆਂ ਅਤੇ ਦੁੱਧ ਪੀ ਕੇ ਤੇਰੇ ਢਿੱਡ 'ਚ ਗੜਬੜ ਹੋ ਜਾਂਦੀ ਹੈ, ਅਤੇ ਇਸ ਕਰਕੇ ਹੁਣ ਫਿਰ ਤੈਨੂੰ ਇਹ ਚੀਜ਼ਾਂ ਕਿਵੇਂ ਮਿਲਣਗੀਆਂ, ਹੈ ਨਾ? ਤਾਂ ਮੰਮੀ ਦੀਆਂ ਗੱਲਾਂ ਸੁਣ ਕੇ ਫਿਰ ਅਰਹਾਨ ਹੈ ਜਿਹੜਾ, ਉਹ ਸੋਚੀਂ ਪੈ ਗਿਆ, ਮਤਲਬ ਸੋਚਣ ਲੱਗ ਗਿਆ, ਕੁਛ ਸੋਚਾਂ 'ਚ ਪੈ ਗਿਆ। ਮੰਮੀ ਫਿਰ ਰਸੋਈ 'ਚ ਗਏ ਅਤੇ ਉੱਥੋਂ ਚਾਕਲੇਟ ਲੈ ਕੇ ਆਏ। ਹੁਣ ਮੰਮੀ ਨੂੰ ਪਤਾ ਸੀ ਅਰਹਾਨ ਨੂੰ ਚਾਕਲੇਟ ਵੀ ਬਹੁਤ ਪਸੰਦ ਹੈ, ਹੈ ਨਾ? ਤਾਂ ਫਿਰ ਮੰਮੀ ਰਸੋਈ 'ਚ ਗਏ ਅਤੇ ਚਾਕਲੇਟ ਲੈ ਆਏ ਅਤੇ ਮੰਮੀ ਦੀਦੀ ਨੂੰ ਚਾਕਲੇਟ ਦੇ ਕੇ ਕਹਿਣ ਲੱਗੇ, ਲੈ ਬੇਟਾ, ਅਰਹਾਨ ਦੇ ਹਿੱਸੇ ਦੀ ਚਾਕਲੇਟ ਵੀ ਤੂੰ ਹੀ ਖਾ ਲਾ। ਦੇਖੋ ਫਿਰ ਆਪਾਂ ਚੀਜ਼ ਕਿਵੇਂ ਆਪਾਂ ਆਪਦੀ ਚੀਜ਼ ਕਿਸੇ ਨੂੰ ਦੇ ਸਕਦੇ ਹਾਂ, ਹੈ ਨਾ? ਭੈਣ ਭਰਾ ਨੂੰ ਤਾਂ ਬਿਲਕੁਲ ਹੀ ਨਹੀਂ ਦੇ ਸਕਦੇ। ਅਤੇ ਹੁਣ ਜਦੋਂ ਅਰਹਾਨ ਦੇ ਸਾਹਮਣੇ ਉਸਦੀ ਮੰਮੀ ਨੇ ਦੀਦੀ ਨੂੰ ਉਹਦੇ ਵੰਡੇ ਦੀ ਚਾਕਲੇਟ ਦੇਣੀ ਚਾਹੀ, ਤਾਂ ਬਸ ਫਿਰ ਅਰਹਾਨ ਦੇ ਬਣ ਗਈ ਭਾਦੀ, ਹੈ ਨਾ? ਅਰਹਾਨ ਤਾਂ ਖਾ ਨਹੀਂ ਸਕੇਗਾ, ਕਿਉਂਕਿ ਚਾਕਲੇਟ ਵੀ ਦੁੱਧ ਤੋਂ ਬਣਦੀ ਸੀ। ਹੁਣ ਦੇਖੋ, ਜਦੋਂ ਮੰਮੀ ਨੇ ਕਹਿ ਤਾ ਕਿ ਦੀਦੀ ਨੂੰ ਵੀ ਅਰਹਾਨ ਦੇ ਹਿੱਸੇ ਦੀ ਚਾਕਲੇਟ ਤੂੰ ਹੀ ਖਾ ਲਾ, ਵੀ ਅਰਹਾਨ ਤਾਂ ਖਾ ਨਹੀਂ ਸਕੂਗਾ, ਕਿਉਂਕਿ ਚਾਕਲੇਟ ਵੀ ਕਾਹਦੇ ਤੋਂ ਬਣਦੀ ਹੈ? ਦੁੱਧ ਤੋਂ ਬਣਦੀ ਹੈ। ਤਾਂ ਫਿਰ ਹੁਣ ਚਾਕਲੇਟ ਤਾਂ ਸਾਰੇ ਬੱਚਿਆਂ ਨੂੰ ਬਹੁਤ ਪਸੰਦ ਹੈ ਅਤੇ ਅਰਹਾਨ ਨੂੰ ਵੀ ਬੜੀ ਪਸੰਦ ਹੈ। ਤਾਂ ਚਾਕਲੇਟ ਵੇਖ ਕੇ ਫਿਰ ਅਰਹਾਨ ਤੋਂ ਰਿਹਾ ਨਾ ਗਿਆ, ਤਾਂ ਉਸਦੇ ਮੂੰਹ ਵਿੱਚ ਪਾਣੀ ਆ ਗਿਆ। ਉਸਨੇ ਚਾਕਲੇਟ ਦੀਦੀ ਦੇ ਹੱਥ ਵਿੱਚੋਂ ਖੋਹ ਲਈ ਅਤੇ ਕਹਿਣ ਲੱਗਾ, ਮੰਮੀ ਮੰਮੀ, ਮੈਂ ਤੇ ਐਵੇਂ ਝੂਠੀ ਮੁੱਠੀ ਕਹਿੰਦਾ ਸੀ। ਦੇਖੋ ਫਿਰ ਹੁਣ ਉਸ ਤੋਂ ਰਿਹਾ ਨਹੀਂ ਨਾ ਗਿਆ, ਕਿਉਂਕਿ ਚਾਕਲੇਟ ਦਾ ਹੀ ਜਦੋਂ ਨਾਮ ਲਿਆ ਤਾਂ ਬਸ ਉਹਦੇ ਮੂੰਹ 'ਚ ਪਾਣੀ ਆ ਗਿਆ। ਤਾਂ ਫਿਰ ਉਹਨੇ ਫਟਾਫਟ ਕੀ ਕੀਤਾ? ਚਾਕਲੇਟ ਦੀਦੀ ਦੇ ਹੱਥਾਂ 'ਚੋਂ ਖੋਹ ਲਈ, ਕਹਿਣ ਲੱਗਾ, ਮੰਮੀ ਮੰਮੀ, ਮੈਂ ਤੇ ਐਵੇਂ ਝੂਠੀ ਮੁੱਠੀ ਕਹਿੰਦਾ ਸੀ। ਹੁਣ ਦੇਖੋ, ਉਹਦਾ ਬਹਾਨਾ ਜਿਹੜਾ ਉਹਨੇ ਮਾਰਿਆ ਸੀ, ਲੱਗ ਗਿਆ ਨਾ ਪਤਾ ਹੁਣ ਵੀ ਉਹ ਝੂਠ ਮਾਰ ਰਿਹਾ, ਹੈ ਨਾ? ਚਾਕਲੇਟ ਵੇਖ ਕੇ ਉਹਨੇ ਸਾਰਾ ਸੱਚ ਬੋਲਤਾ ਕਿ ਮੈਂ ਤਾਂ ਉਹੀ ਕਹਿੰਦਾ ਸੀ, ਤਾਂ ਦੁੱਧ ਪੀ ਕੇ ਮੇਰੇ ਢਿੱਡ 'ਚ ਕੋਈ ਗੜਬੜ ਨਹੀਂ ਹੁੰਦੀ। ਹੁਣ ਮੰਨ ਗਿਆ ਉਹ, ਆ ਗਿਆ ਲਾਈਨ 'ਤੇ, ਹੈ ਨਾ? ਅਰਹਾਨ, ਮੰਮੀ ਲੈ ਆਏ ਅਰਹਾਨ ਨੂੰ ਲਾਈਨ 'ਤੇ।
ਮੰਮੀ ਨੇ ਪਿਆਰ ਨਾਲ ਅਰਹਾਨ ਨੂੰ ਗੋਦੀ ਵਿੱਚ ਲੈ ਲਿਆ। ਫਿਰ ਉਹਨਾਂ ਨੇ ਕਿਹਾ, ਬੇਟਾ, ਹਰ ਰੋਜ਼ ਦੁੱਧ ਪੀਣਾ ਬਹੁਤ ਜ਼ਰੂਰੀ ਹੁੰਦਾ ਏ। ਇਸ ਨਾਲ ਹੱਡੀਆਂ ਮਜ਼ਬੂਤ ਬਣਦੀਆਂ ਨੇ ਤੇ ਤੂੰ ਛੇਤੀ ਛੇਤੀ ਵੱਡਾ ਹੋ ਜਾਏਗਾ। ਤਾਂ ਦੇਖੋ, ਉਸ ਤੋਂ ਬਾਅਦ ਫਿਰ ਮੰਮੀ ਨੇ ਪਿਆਰ ਨਾਲ ਅਰਹਾਨ ਨੂੰ ਆਪਣੀ ਗੋਦੀ 'ਚ, ਮਤਲਬ ਝੋਲੀ 'ਚ ਬਿਠਾਇਆ। ਫਿਰ ਉਹਨਾਂ ਨੇ ਕਿਹਾ, ਉਹਨੂੰ ਸਮਝਾਇਆ ਅਰਹਾਨ ਨੂੰ ਕਿ ਜਿਹੜਾ ਦੁੱਧ ਹੈ ਨਾ, ਉਹ ਰੋਜ਼ ਪੀਣਾ ਚਾਹੀਦਾ, ਆਪਣੇ ਲਈ ਬਹੁਤ ਜ਼ਰੂਰੀ ਹੈ ਦੁੱਧ ਪੀਣਾ ਰੋਜ਼, ਵੀ ਇਹਦੇ ਨਾਲ ਕੀ ਹੁੰਦਾ, ਹੱਡੀਆਂ ਮਜ਼ਬੂਤ ਬਣਦੀਆਂ। ਮਜ਼ਬੂਤ ਦਾ ਮਤਲਬ ਸਟਰੋਂਗ ਬਣਦੀਆਂ, ਸ਼ਕਤੀਸ਼ਾਲੀ ਬਣਦੀਆਂ, ਕਿਉਂਕਿ ਦੇਖੋ, ਦੁੱਧ 'ਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਹੈ ਨਾ, ਅਤੇ ਕੈਲਸ਼ੀਅਮ ਆਪਣੀਆਂ ਹੱਡੀਆਂ ਲਈ ਬਹੁਤ ਜ਼ਰੂਰੀ ਹੈ, ਠੀਕ ਹੈ। ਤਾਂ ਇਹ ਸੁਣ ਕੇ ਫਿਰ ਅਰਹਾਨ ਨੇ ਦੁੱਧ ਦਾ ਗਲਾਸ ਲੈ ਕੇ ਗਟ ਗਟ ਪੀ ਲਿਆ। ਗਟ ਗਟ ਮਤਲਬ ਫਟਾਫਟ, ਜਲਦੀ ਜਲਦੀ ਦੁੱਧ ਪੀ ਗਿਆ। ਤਾਂ ਅਰਹਾਨ ਦੇ ਮੂੰਹ 'ਤੇ ਦੁੱਧ ਦੀਆਂ ਮੁੱਛਾਂ ਬਣ ਗਈਆਂ। ਤਾਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਦੁੱਧ, ਲੱਸੀ, ਦਹੀਂ ਮਤਲਬ ਖਾਂਦੇ ਖਾਂਦੇ ਨਾ ਮੂੰਹ ਦੇ ਸਾਈਡ 'ਤੇ ਆਪਣੇ ਲੱਗ ਜਾਂਦੀ ਹੈ ਨਾ ਥੋੜ੍ਹੀ ਚੀਜ਼। ਤਾਂ ਇਸ ਕਰਕੇ ਉਸੇ ਤਰ੍ਹਾਂ ਹੀ ਫਿਰ ਜਦੋਂ ਅਰਹਾਨ ਨੇ ਦੁੱਧ ਫਟਾਫਟ ਪੀਤਾ, ਤਾਂ ਦੁੱਧ ਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਅਰਹਾਨ ਦੇ ਮੂੰਹ 'ਤੇ ਬਣ ਗਈਆਂ। ਤਾਂ ਜਿਹੜੀ ਦੀਦੀ ਸੀ, ਦੀਦੀ ਨੇ ਸ਼ੀਸ਼ਾ ਲੈ ਕੇ ਅਰਹਾਨ ਨੂੰ ਵਿਖਾਇਆ। ਹੁਣ ਜਿਹੜੀ ਅਰਹਾਨ ਦੀ ਦੀਦੀ ਸੀ, ਭੈਣ ਸੀ, ਉਹ ਫਟਾਫਟ ਸ਼ੀਸ਼ਾ ਲੈ ਆਈ ਅਤੇ ਉਹਨੇ ਅਰਹਾਨ ਨੂੰ ਵਿਖਾਇਆ। ਤਾਂ ਅਰਹਾਨ ਆਪਣੀਆਂ ਦੁੱਧ ਦੀਆਂ ਮੁੱਛਾਂ ਵੇਖ ਕੇ ਖਿੜਖੜਾ ਕੇ ਹੱਸ ਪਿਆ। ਖਿੜਖੜਾ ਮਤਲਬ ਖੁੱਲ੍ਹ ਕੇ ਹੱਸਣਾ, ਠੀਕ ਹੈ। ਤਾਂ ਇਹ ਸੀ ਆਪਣਾ ਪਾਠ, ਬੜਾ ਵਧੀਆ ਪਾਠ ਸੀ ਆਪਣਾ ਇਹ, ਕਿਉਂਕਿ ਇਹਦੇ 'ਚ ਇਸ ਪਾਠ ਤੋਂ ਆਪਾਂ ਨੂੰ ਹੁਣ ਕੀ ਸਿੱਖਿਆ ਮਿਲੀ ਕਿ ਸਾਨੂੰ ਰੋਜ਼ ਦੁੱਧ ਪੀਣਾ ਚਾਹੀਦਾ, ਠੀਕ ਹੈ। ਇਹ ਨਹੀਂ ਵੀ ਇੱਕ ਦਿਨ ਛੱਡਤਾ, ਇੱਕ ਦਿਨ ਛੱਡ ਕੇ ਪੀ ਲਿਆ। ਦਿਨ ਦੇ ਵਿੱਚ ਦੋ ਵਾਰੀ ਘੱਟੋ ਘੱਟ ਦੁੱਧ ਪੀਣਾ ਚਾਹੀਦਾ, ਕਿਉਂਕਿ ਦੁੱਧ 'ਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ ਜਿਹੜਾ ਸਾਡੇ ਲਈ ਬਹੁਤ ਜ਼ਰੂਰੀ ਹੈ। ਤਾਂ ਇਹ ਪਾਠ ਤੁਸੀਂ ਇਸ ਵੀਡੀਓ ਤੋਂ ਸਮਝ ਕੇ ਤੁਸੀਂ ਚੰਗੀ ਤਰ੍ਹਾਂ ਹੋਰ ਸਮਝ ਸਕਦੇ ਹੋ।